ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵੀਡੀਓ ਲੈ ਕੇ ਆਇਆ ਤੁਹਾਡਾ ਭਰਾ ਫੇਰ ਅੱਜ, ਪਰ ਇਹ ਵੀਡੀਓ ਬਹੁਤ ਲੇਟ ਹੋ ਚੁੱਕੀ ਆ ਕਿਉਂਕਿ ਕਈ ਵਾਰੀ ਆਪਾਂ ਪਹੁੰਚਦੇ ਨਹੀਂ ਆ ਖਰਾਬ ਡੰਗਰ ਤੇ, ਪਰ ਇਹਦਾ ਹੁਣ ਸਮਾਂ ਨਜ਼ਦੀਕ ਹੈ ਤੇ ਥੋੜੇ ਦਿਨ ਹੀ ਆ ਨਾ।
ਹਾਂਜੀ ਹਾਂਜੀ, ਦੋ ਤਿੰਨ ਦਿਨ, ਚਾਰ ਦਿਨ ਚ ਤਿਆਰ ਆ।
ਹਾਂ, ਰੈਡੀ ਹੈ ਮੱਝ ਪੂਰੀ। ਤੇ ਮੱਝ ਰਿਪੀਟਰ ਖਰਾਬ ਹੋ ਚੁੱਕੀ ਬੜੀ ਏ, ਬੜੀ ਔਖੀ। ਚਲੋ ਦਵਾਈ ਦੂਈ ਭਰੀ ਸੀ, ਟੀਕੇ ਭਰੇ ਸੀ ਤੇ ਉਹਦੀ ਮਿਹਰ ਨਾਲ ਸੱਚੇ ਪਾਤਸ਼ਾਹ ਦੀ ਨਾਲ ਅੱਜ ਹੁਣ ਇੱਕ ਅੱਧੇ ਦਿਨ ਚ ਸੂਪਣੀ ਆ ਮੱਝ ਇਹ। ਤੇ ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਹਿਬ ਜੀ।
ਤੇ ਕਿੱਦਾਂ ਆਪਾਂ ਦਵਾਈ ਦੂਈ ਭਰੀ ਸੀ, ਖਰਾਬ ਸੀ ਮੱਝ, ਟੀਕੇ ਟੂਕੇ ਭਰੇ ਤੇ ਕਿੱਦਾਂ ਅੱਜ?
ਵੇਖੋ, ਇਹ ਨਾ ਚਾਰ ਕੁ ਮਹੀਨੇ ਦਾ ਸੀ ਤੇ ਗੱਭਾ ਮਾਰ ਗਈ ਸੀ, ਤੇ ਮੈਂ ਬੜਾ ਮਨ ਤੋਂ ਉਦਾਸ ਹੋਇਆ।
ਦੱਸੋ ਦੱਸੋ ਜੀ। ਹਾਂਜੀ।
ਮੈਂ ਕਿਹਾ ਮੱਝ ਜਿਹੜੀ ਆ ਉਹ ਗੱਭਾ ਮਾਰ ਗਈ ਆ,
ਇਹ ਕਿ ਚਲੋ ਕ- ਖੜਦੀ ਨਹੀਂ, ਖਰਾਬ ਕਰਨ ਦਾ ਵੀ ਸੀ ਮੱਝ।
ਹਾਂ, ਖਰਾਬ ਕਰਨ ਡੈ ਪਈ ਸੀ।
ਤੇ ਫਿਰ ਆਪਾਂ ਦਵਾਈ ਦੂਈ ਭਰੀ ਕਿੱਦਾਂ?
ਤੇ ਫਿਰ ਤੁਹਾਡੇ ਨਾਲ ਢਿੱਲੋਂ ਸਾਹਿਬ ਆਪਾਂ ਗੱਲਬਾਤ ਕੀਤੀ ਵੀ ਮੱਝ ਜਿਹੜੀ ਆ ਉਹ ਇਦਾਂ ਖਰਾਬ ਹੋਈ ਆ ਤੇ ਉਹਨੂੰ ਵੇਖੋ ਜਰਾ।
ਹਾਂਜੀ ਹਾਂਜੀ। ਹਾਂ।
ਤੇ ਉਹ ਤੁਹਾਡੀ ਬਦੌਲਤ ਦੇ ਨਾਲ ਤੁਹਾਂ ਦਵਾਈ ਧਰੀ ਆ ਤੇ ਟੀਕੇ ਵੀ ਭਰੇ ਬਾਅਦ ਦੇ ਵਿੱਚ, ਤੇ ਉਹ ਇਸ ਟਾਈਮ ਜਿਹੜੀ ਉਹ ਤੁਸੀਂ ਵੇਖ ਹੀ ਰਹੇ ਜੇ ਵੀਡੀਓ ਇਸ ਚੀਜ਼ ਦੀ, ਮੱਝ ਜਿਹੜੀ ਆ ਬਿਲਕੁਲ ਤਿਆਰ ਆ, ਦੋਵਾਂ ਚੌਹਾਂ ਦਿਨਾਂ ਦੇ ਵਿੱਚ ਤਿਆਰ ਆ ਸੂਣ ਚ।
ਹੂੰ ਹੂੰ। ਨਹੀਂ ਨਹੀਂ, ਆ ਠੀਕ ਹੈ, ਮੱਝ ਬੜੀ ਵਧੀਆ। ਹਾਂ, ਤੇ
ਤੇ ਇਹਨਾਂ ਦੀ ਬਦੌਲਤ ਹੀ ਆਪਾਂ ਦੁੱਧ ਜਿਹੜਾ ਉਹ ਸਾਡੇ ਕਰਮਾਂ 'ਚ ਹੋਣ ਲੱਗਾ।
ਨਹੀਂ, ਉਹ ਸੱਚੇ ਪਾਤਸ਼ਾਹ ਦੀ ਜਿਹਦੇ ਅੱਗੇ ਤੁਸੀਂ ਹੱਥ ਜੋੜਦੇ ਜੇ, ਉਹਨੇ ਕੰਮ ਕੀਤਾ ਤੇ ਕਰਾਇਆ ਸਾਡੇ ਹੱਥੋਂ ਆ।
ਹਾਂ, ਤੁਹਾਡੇ ਹੱਥੋਂ ਜੀ, ਸਾਡੇ ਵਾਸਤੇ ਰੱਬ, ਹਾਂ, ਸਾਡੇ ਵਾਸਤੇ ਰੱਬ ਬਣ ਕੇ ਆਏ ਸੀ ਉਹ ਤੁਸੀਂ।
ਆਪਾਂ ਆਪਣੀ ਗੱਲ ਨਹੀਂ ਕਰਦੇ, ਕਰਾਇਆ ਉਹਨੇ ਆ ਸਾਡੇ ਕੋਲ, ਹਨਾ। ਰੱਬ ਬਣ ਕੇ ਚਲੋ ਉਹਦੀ ਕਿਰਪਾ, ਉਹਨੇ ਉਹਨੇ ਭੇਜਿਆ ਸੀ ਤੇ ਇਹ ਚੀਜ਼ਾਂ ਹੋਈਆਂ ਸੀ।
ਹਾਂਜੀ ਹਾਂਜੀ,
ਮੱਝ ਬੜੀ ਸੋਹਣੀ ਆ, ਵੇਖਿਓ ਤੁਸੀਂ, ਇਹ ਕਿ ਨੀਲੀ ਰਾਵੀ ਚ ਆਉਂਦੀ ਆ ਥੋੜੀ ਜੀ, ਤੇ ਟੀਕਾ ਵੀ ਇਹਨੂੰ ਨੀਲੀ ਦਾ ਹੀ ਲੱਗਾ ਹੋਣਾ ਵਾ।
ਨੀਲੀ ਰਾਵੀ।
ਤੇ ਆਹ ਜੇ ਮੱਝ ਰੈਡੀ ਆ, ਬਸ ਇਹ ਇੱਕ ਵੀਡੀਓ ਹੋ ਗਈ ਆ ਲੇਟ। ਗੱਲਬਾਤ ਤੁਸੀਂ ਇਹਨਾਂ ਦੀ ਸੁਣ ਲਈ ਆ ਕਿ ਜੋ ਗੱਲਬਾਤ। ਹੁਣ ਮੈਨੂੰ ਜਾਂਦੇ ਜਾਂਦੇ ਇਹ ਦੱਸਿਓ ਜਰੂਰ ਕਿ ਢਿੱਲੋਂ ਸਾਹਿਬ ਦਾ ਕੰਮਕਾਰ ਕਿਵੇਂ ਆ?
ਢਿੱਲੋਂ ਸਾਹਿਬ ਦਾ ਜਿਹੜਾ ਵਾ, ਕਿਉਂਕਿ ਸਾਡੇ ਤੋਂ ਕਾਫੀ ਚਿਰ ਤੋਂ ਇਹ ਆਉਂਦੇ ਤੇ ਅਸੀਂ ਇਹਨਾਂ ਤੇ ਵਿਸ਼ਵਾਸ ਰੱਖਦੇ, ਤੇ ਇਹਨਾਂ ਨੇ ਮੱਝ ਜਿਹੜੀ ਆ ਹੁਣ ਤੁਸੀਂ ਫੇਰ ਵੇਖ ਰਹੇ ਜੇ, ਤੇ ਇਹਨਾਂ ਦੀ ਬਦੌਲਤ ਹੀ ਆਪਾਂ ਤਿਆਰ ਹੋਈ ਹੈ ਮੱਝ ਫੇਰ ਇਹਨਾਂ।
ਹਾਂ, ਤੇ ਇੱਕ ਅੜਿਆ ਕੰਮ ਨਿਕਲਦਾ ਹੈ ਵੀ ਅੜਿਆ ਕੰਮ ਨਿਕਲਦਾ ਨਾ, ਮਤਲਬ ਇੱਕ ਅੜਿਆ ਅੜ ਜਾਂਦਾ ਕੰਮ, ਉਹ ਸੈੱਟ ਹੁੰਦਾ, ਨਿਕਲਦੇ ਕੰਮ।
ਹਾਂਜੀ ਹਾਂਜੀ, ਹਾਂ, ਤੇ ਢਿੱਲੋਂ ਸਾਹਿਬ ਕੱਢ ਦਿੰਦੇ ਨੇ ਕਿਉਂਕਿ। ਹਾਂਜੀ ਹਾਂਜੀ, ਧੰਨਵਾਦ ਆ ਢਿੱਲੋਂ ਸਾਹਿਬ ਦਾ ਬਹੁਤ ਜ਼ਿਆਦਾ।
ਆ ਨਹੀਂ ਜੀ, ਧੰਨਵਾਦ ਜੀ ਤੁਹਾਡਾ ਜਿਹਨੇ ਗੱਲਬਾਤ ਕੀਤੀ ਆ। ਤੇ ਆਹ ਗੱਲਬਾਤ ਤੁਸੀਂ ਸੁਣ ਲਈ ਓ ਭਰਾਵੋ, ਆਹ ਗੱਲਬਾਤ ਆ, ਰਿਆਲਟੀ ਹੁੰਦੀ ਆ ਆਪਣੀ ਗੱਲਬਾਤ 'ਚ ਜੋ ਵੀ ਆ, ਠੀਕ ਹੈ ਨਾ। ਬਾਕੀ ਬਹੁਤੇ ਢਿੱਲੋਂ ਸਾਹਿਬ ਇਹ ਦੱਸਣਾ, ਪੈਸੇ ਪੂਸੇ ਨਹੀਂ ਨਾ ਲੈਂਦਾ ਜ਼ਿਆਦਾ,
ਨਹੀਂ ਨਹੀਂ, ਬਿਲਕੁਲ ਹੀ ਜੇ ਕਿਸੇ ਦਾ ਚਾਰ ਸੌ ਦਾ ਕੰਮ ਹੋਏਗਾ ਤੇ ਜੀ ਕਰੇ ਦੋ ਸੌ ਰੁਪਈਆ ਵੱਧ ਤੋਂ ਵੱਧ ਲੈਸ ਕਰਦੇ ਨੇ, ਕਿਉਂਕਿ ਆਪਣਾ ਜਿਹੜਾ ਸਿਰਫ ਆਉਣ ਜਾਣ ਦਾ ਖਰਚਾ ਹੀ ਇਹ ਲੈਂਦੇ ਨੇ।
ਸੋਚੀਦਾ ਨਾ ਕਰੀਦਾ ਲੋਕਾਂ ਦੇ ਬਾਰੇ।
ਹਾਂਜੀ, ਸੋਚਦਾ ਵਾ ਹਰ ਬੰਦੇ ਦਾ, ਚਾਹੇ ਉਹ ਤਗੜਾ ਹੋਵੇ ਚਾਹੇ ਗਰੀਬ ਹੋਵੇ, ਉਹ ਹਰ ਬੰਦੇ ਦਾ ਹਲਫ ਚ ਚੱਲਦਾ।
ਜ਼ਰੂਰ ਇਹ ਨਹੀਂ ਚੀਜ਼ ਜਾਂਦੇ ਜਾਂਦੇ ਕਹਿ ਦਿਓ ਕਿ ਸਪੋਰਟ ਕਰ ਦੇਣ ਢਿੱਲੋਂ ਸਾਹਿਬ ਦੀ, ਸਪੋਰਟ ਕਰਿਆ ਕਰਨ ਵੀਡੀਓ ਵੇਖ ਕੇ।
ਹਾਂਜੀ ਹਾਂਜੀ, ਹਾਂ, ਸਪੋਰਟ ਕਰਿਆ ਕਰਨ ਜਿੰਨੇ ਵੀ ਇਹ ਮੇਰੇ ਵੀਰ ਵੀਡੀਓ ਨੂੰ ਵੇਖਣ, ਤੇ ਢਿੱਲੋਂ ਸਾਹਿਬ ਨਾਲ ਕੋਈ ਵੀ ਸੰਪਰਕ ਜਿਹੜਾ ਵਾ ਉਹਦੇ ਨਾਲ ਕਰੋ ਤੁਸੀਂ ਗੱਲਬਾਤ, ਮਾਲ ਡੰਗਰ ਦੀ ਕੋਈ ਵੀ ਹੋਵੇ ਤਾਂ।
ਚਲੋ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ। ਮੱਝ ਬਹੁਤ ਸੋਹਣੀ ਮੱਝ ਸੀ, ਪਰ ਜਦੋਂ ਡੰਗਰ ਖਰਾਬ ਕਰਨ ਦਾ ਬੰਦਾ ਨਾ ਬਾਬਿਓ, ਤੇ ਉਦੋਂ ਫਿਰ ਕੰਮ ਬੜਾ ਖਰਾਬ ਹੁੰਦਾ, ਮਨ ਬੜਾ ਦੁਖੀ ਹੁੰਦਾ।
ਤੇ ਮੇਰੇ ਕੋ ਆਇਆ ਨਹੀਂ ਜਾਂਦਾ, ਕਈ ਵਾਰੀ ਫੋਨ ਫਾਨ ਕਰਦੇ ਰਹਿੰਦੇ ਕਿਉਂਕਿ ਕੰਮ ਨੈਟਵਰਕ ਬਹੁਤ ਜ਼ਿਆਦਾ ਹੁੰਦਾ। ਤੇ ਮੇਰੇ ਭਰਾ ਵੀਡੀਓ ਲਾਈਕ ਜ਼ਰੂਰ ਕਰਦਿਆ ਕਰੋ, ਕਿਉਂਕਿ ਮੈਂ ਆਪਣਾ ਜਿਹੜਾ ਕੰਮ ਕੀਤਾ ਹੁੰਦਾ ਉਹਨੂੰ ਹੀ ਰਿਕਾਰਡ ਕਰਦਾ ਵਾਂ। ਮੈਂ ਮਸ਼ਹੂਰੀ ਨਹੀਂ ਤੁਹਾਡੇ ਸਾਹਮਣੇ ਕੋਈ ਕਰਦਾ, ਨਾ ਆਪਾਂ ਨੰਬਰ ਦਿੱਤਾ ਕਦੀ, ਤੁਹਾਨੂੰ ਪਤਾ ਹੀ ਹੈ ਮੇਰਾ। ਤੇ ਬਾਕੀ ਉਹ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਤੁਸੀਂ ਸੁਣ ਹੀ ਲਈ ਆ ਗੱਲ ਕਿ ਕੰਮ ਅੜੇ ਤੜੇ ਨਿਕਲਦੇ ਜੇ ਆਪਣੇ ਹੱਥੋਂ। ਇਹ ਵੀ ਕੰਮ ਇੱਕ ਅੜਿਆ ਸੀ। ਪਿੰਡ ਰਊਵਾਲ, ਜ਼ਿਲ੍ਹਾ ਆਪਣਾ ਗੁਰਦਾਸਪੁਰ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ। ਚੰਗਾ ਜੀ, ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।